ਹੋਣਗੇ ਦੁਨੀਆ 'ਚ ਵੰਨ ਸੁਵੰਨੇ ਮਾਡਲ ਹੋਣਗੇ। ਜਿਹੜਾ ਇੱਕੋ ਮਾਡਲ ਦਾ ਤਰੀਕਾ ਨਰਿੰਦਰ ਮੋਦੀ ਦਾ ਹੈ ਕਿ ਇੱਕੋ ਧਰਮ, ਇੱਕੋ ਬੋਲੀ, ਇੱਕ ਦੇਸ਼, ਇੱਕ ਚੋਣ, ਇੱਕ ਦੇਸ਼, ਇੱਕ ਸਾਰਾ ਕੁਝ, ਉਹ ਗੈਰ ਕੁਦਰਤੀ ਹੈ, ਗੈਰ ਇਨਸਾਨੀ ਹੈ ਤੇ ਇਹ ਵੰਡ ਪਾਊ ਹੈ ਤੇ ਫੁੱਟ ਪਾਊ ਹੈ। ਤੇ ਗੁਲਦਸਤੇ ਦੇ ਤੌਰ ਤੇ ਇੱਕ ਜ਼ਰੂਰ ਇਹ ਅਪੀਲ ਮੈਂ ਕਰੂੰਗਾ ਕਿ ਸਾਨੂੰ ਜਿਹੜੇ ਵੀ ਮੋਰਚੇ ਚੱਲਦੇ ਨੇ, ਜੀਰੇ 'ਚ ਚੱਲ ਰਿਹਾ ਹੈ, ਮੁਸ਼ਕਾਬਾਦ ਦੇ ਵਿੱਚ ਚੱਲ ਰਿਹਾ ਹੈ, ਫਤਿਹਗੜ੍ਹ ਸਾਹਿਬ ਦੇ ਵਿੱਚ ਫਤਿਹਪੁਰ ਦਾ ਇਹੋ ਜਿਹਾ ਮਾਮਲਾ ਉੱਠਣ ਲੱਗਿਆ ਹੈ। ਅਲੱਗ-ਅਲੱਗ ਜਗ੍ਹਾ ਲੋਕ ਆਪੋ ਆਪਣੀ ਲੜਾਈ ਲੜ ਰਹੇ ਨੇ। ਇਹਨਾਂ ਮੋਰਚਿਆਂ ਨੂੰ ਕੋਆਰਡੀਨੇਟ ਕਰਕੇ ਇੱਕ ਵੱਡੀ ਤਾਕਤ ਦੇ ਰੂਪ ਦੇ ਵਿੱਚ ਸਿਰਜਣਾ ਪਏਗਾ, ਕਿਉਂਕਿ ਪਹਿਲਾਂ ਜ਼ਿੰਦਗੀ ਹੈ, ਉਦੋਂ ਬਾਅਦ ਬਾਕੀ ਗੱਲਾਂ ਨੇ। ਜ਼ਿੰਦਗੀ ਪਾਣੀ ਨਾਲ ਜੁੜੀ ਹੋਈ ਹੈ ਔਰ ਪਾਣੀ ਦੀ ਅਹਿਮੀਅਤ ਜਿਵੇਂ ਜਿਵੇਂ ਸਾਨੂੰ ਹੁਣ ਆਉਂਦੀ ਜਾਂਦੀ ਹੈ, ਇਹ ਤਾਂ ਉਹ ਦਿਨ ਦੂਰ ਨਹੀਂ ਜਦੋਂ ਅਸੀਂ ਉਹਦੇ ਤੇ ਇੱਕ ਸਿਰ ਜੋੜ ਕੇ ਘੱਟੋ ਘੱਟ ਆਪਣੀ ਆਵਾਜ਼ ਬੁਲੰਦ ਕਰਾਂਗੇ। ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਸਰਦਾਰ ਹਮੀਰ ਸਿੰਘ ਜੀ। ਚਮਕੌਰ ਸਿੰਘ ਉਸਮਾਨਪੁਰ, BKU ਬਹਿਰਾਮਕੇ, ਸ਼ਮਸ਼ੇਰ ਸਿੰਘ ਅਟਵਾਲ, ਸੂਬਾ ਪ੍ਰਧਾਨ ਕਿਸਾਨ ਯੂਥ ਵਿੰਗ, ਦਰਸ਼ਨ ਔਲਖ ਜੀ ਜਨਰਲ ਸਕੱਤਰ। ਇਸ ਤੋਂ ਬਿਨਾਂ ਜਗਸੀਰ ਸਿੰਘ ਸ਼ੇਰਗੜ੍ਹ ਬਠਿੰਡੇ ਵਾਲੇ, ਜਗਦੀਪ ਰੰਧਾਵਾ ਜੀ, ਭਵਨ ਸਿੰਘ ਸੰਧੂ ਪੰਥਕ ਦਲ, ਜੱਗਾ ਟੂਸੇ, ਸਤਵੰਤ ਸੰਧੂ ਅਕਾਲ ਪੁਰਖ, ਭਾਈ ਜਗਤਾਰ ਸਿੰਘ ਜੀ ਹਵਾਰਾ, ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਇਸ ਤੋਂ ਬਾਅਦ ਬੇਨਤੀ ਕਰਦੇ ਹਾਂ ਕਰਨਲ ਗਿੱਲ ਨੂੰ, ਕਰਨਲ JS Gill, ਜਿਹੜੇ ਪਿਛਲੇ 12 ਸਾਲਾਂ ਤੋਂ ਸਾਡੀ ਜਿਹੜੀ ਟੀਮ ਆ ਬੁੱਢੇ ਦਰਿਆ ਤੇ ਕੰਮ ਕਰਦੀ, ਉਹਦਾ ਅਹਿਮ ਹਿੱਸਾ ਆ, ਉਹ ਗੱਲਬਾਤ ਕਰਨਗੇ। ਇਸ ਤੋਂ ਬਾਅਦ ਮੈਂ ਬੇਨਤੀ ਕਰਦਾ ਕਿ ਸਾਡੇ ਵਿੱਚ ਭਾਰਤੀ ਕਿਸਾਨ ਯੂਨੀਅਨ ਤੋਂ ਸਰਦਾਰ ਦਿਲਬਾਗ ਸਿੰਘ ਜੀ ਬੈਠੇ ਆ, ਅਗਲੇ ਬੁਲਾਰੇ ਉਹ ਹੋਣਗੇ।
ਬਹੁਤ ਦੂਰ ਤੋਂ ਆਏ ਤੇ ਬਹੁਤ ਉਮੀਦਾਂ ਨਾਲ ਆਏ ਪੰਜਾਬੀਓ, ਆਪਣੇ ਲਈ ਆਪਾਂ ਵਾਹਿਗੁਰੂ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ। ਇਹ ਜਿਹੜਾ ਸੱਦਾ ਬਾਈ ਦੇ ਕੇ ਗਿਆ, ਇਹ ਚਾਰ ਬੰਦੇ ਗਿਆਨ ਦੇ ਭਰੇ ਹੋਏ ਆ, ਗਿਆਨ ਦੇ ਨਾਲ ਭਰਪੂਰ ਨੇ। ਇਹ ਜਿਹੜੇ ਤੁਹਾਡੇ ਸਟੇਜ ਸਕੱਤਰ ਨੇ, ਡਾਕਟਰ ਅਮਨਦੀਪ ਸਿੰਘ ਬੈਂਸ ਹੈ, ਡੈਂਟਿਸਟ ਨੇ। ਜਿਹੜੇ ਜਸਕੀਰਤ ਸਿੰਘ ਜੀ ਨੇ, ਉਹ IIT ਤੋਂ ਕੈਮੀਕਲ ਇੰਜੀਨੀਅਰ ਹੈ। ਜਿਹੜੇ ਕਪਿਲ ਅਰੋੜਾ ਜੀ ਖੜੇ ਆ, ਇਹ ਇੰਜੀਨੀਅਰ ਹੈ। ਜਿਹੜੇ ਖਹਿਰਾ ਜੀ ਨੇ, ਉਹ RTI activist ਹੈ। ਤੁਹਾਨੂੰ ਗਿਆਨ ਵਾਲੇ ਬੰਦੇ ਲੀਡ ਕਰ ਰਹੇ ਆ। ਹਮੀਰ ਸਿੰਘ ਜੀ ਨੇ ਆਖਿਆ, ਜਿੱਥੇ ਪਾਣੀ ਨਹੀਂ ਰਹਿੰਦਾ, ਉਹ ਇਲਾਕੇ ਖੁਸ਼ਕ ਹੋ ਜਾਂਦੇ ਆ।